ਜੀ, ਜਿਹੜੇ ਸਾਨੂੰ ਚੈੱਕ ਦਿੱਤੇ ਗਏ ਆ, ਐਸ ਪੀ ਉਮਰਾਓ ਸਾਹਿਬ ਵੱਲੋਂ ਬੱਚੀਆਂ ਦੇ ਮੈਰਿਜ ਵਾਸਤੇ ਦਿੱਤੇ ਗਏ ਆ, ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਅਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਇਹਨਾਂ ਨੂੰ ਹੋਰ ਵੀ ਬਹੁਤ ਕੁਛ ਦਿੱਤਾ ਜਾਵੇ, ਤਾਂ ਕਿ ਇਹ ਹੋਰ ਵੀ ਲੋਕਾਂ ਦੀ ਸੇਵਾ ਇਸ ਤੋਂ ਵੀ ਜ਼ਿਆਦਾ ਕਰਨ ਤੇ ਮਹਾਰਾਜ ਇਹਨਾਂ ਨੂੰ ਬਹੁਤ।
ਇਹ ਕਿੰਨ ਕਿੰਨੇ ਚੈੱਕ ਦਿੱਤੇ ਗਏ ਤੇ ਕਿੰਨੇ ਕਿੰਨੇ ਦਿੱਤਾ ਗਿਆ ਜੀ?
ਇਹ ਚੈੱਕ ਇੱਕ ਇੱਕ ਲੱਖ ਰੁਪਈਏ ਦੇ ਦਿੱਤੇ ਗਏ ਆ, ਬਾਰਾਂ ਚੈੱਕ ਦਿੱਤੇ ਗਏ ਆ ਬਾਰਾਂ ਲੜਕੀਆਂ ਨੂੰ, ਔਰ ਜਿਨ੍ਹਾਂ ਦੀ ਮਤਲਬ ਸ਼ਾਦੀ ਹੋਣੀ ਆ, ਉਹਨਾਂ ਨੂੰ ਇੱਕ ਇੱਕ ਲੱਖ ਦੇ ਚੈੱਕ ਦਿੱਤੇ ਗਏ।
ਸਰ, ਅੱਜ ਵਿਸ਼ੇਸ਼ ਤੌਰ ਤੇ ਪਿੰਡ ਫੱਤੇਵਾਲਾ ਵਿਖੇ ਪਹੁੰਚੇ ਹੋ, ਚੈੱਕ ਭੇਟ ਕੀਤੇ ਗਏ, ਲੜਕੀਆਂ ਦੇ ਵਿਆਹ ਦੇ ਵਿੱਚ ਸਹਿਯੋਗ ਕੀਤਾ ਗਿਆ, ਕੀ ਕਹੋਗੇ?
ਅ, ਜਿਸ ਤਰ੍ਹਾਂ ਉਬਰਾਏ ਸਾਹਿਬ ਸਾਰੇ ਪੰਜਾਬ ਦੇ ਵਿੱਚ ਸੇਵਾ ਕਰਦੇ ਆ ਪਹਿਲਾਂ ਤੋਂ ਹੀ, ਅ, ਪਿਛਲੇ ਕੋਈ ਮੈਂ ਤੁਹਾਨੂੰ ਦਸ ਸਾਲ ਤੋਂ ਉਹਨਾਂ ਨਾਲ ਕੰਮ ਕਰਦਾ ਤੇ ਹਰ ਅ, ਅ, ਲੋੜ ਜਿਹੜੀ ਜਿਸ ਤਰ੍ਹਾਂ ਦੀ ਵੀ ਹੋਵੇ, ਉਹ 'ਚ ਹੈਲਪ ਕਰਦੇ ਆ। ਤੇ ਹੁਣ ਸਪੈਸ਼ਲੀ ਇਸ ਅ, ਹੜ੍ਹ ਦੇ ਟਾਈਮ ਦੇ ਵਿੱਚ ਉਹਨਾਂ ਨੇ ਜੋ ਸੇਵਾ ਕੀਤੀ, ਉਹ ਹਰੇਕ ਨੂੰ ਪਤਾ ਆ, ਕਿਉਂਕਿ ਅਖਬਾਰਾਂ 'ਚ, ਟੀ ਵੀ 'ਚ ਸਭ ਕੁਛ ਆਉਂਦਾ ਆ, ਸਾਰੇ ਆਪਾਂ ਦੇਖਦੇ ਆ। ਮੈਂ ਤਾਂ ਕਹੂੰਗਾ ਬੜਾ ਵੱਡਾ ਦਿਲ ਆ ਜੀ ਉਸ ਸ਼ਖਸ ਦਾ, ਜਿਹੜਾ ਆਪਣਾ ਅਠਾਨਵੇਂ ਪਰਸੈਂਟ ਆਪਣੀ ਜਿਹੜੀ ਇਨਕਮ ਆ, ਉਹ ਅ, ਸ਼ੁਰੂ ਤੋਂ ਜਦੋਂ ਦਾ ਚੈਰੀਟੇਬਲ ਟਰਸਟ ਬਣਿਆ, ਇਸ ਕੰਮ ਲਈ ਵਰਤਦੇ ਨੇ। ਤੇ ਅੱਜ ਦਾ ਜਿਹੜਾ ਦਿਨ ਸੀਗਾ, ਇਹ ਇੱਥੇ ਜਿਹੜੇ ਬਾਰਾਂ ਬੱਚਿਆਂ ਦੀ ਸ਼ਾਦੀ ਆ ਅਗਲੇ ਦੋ ਮਹੀਨਿਆਂ 'ਚ ਜਿਹੜੀ ਪਹਿਲਾਂ ਰੱਖੀ ਗਈ ਸੀ, ਉਹਦੇ ਲਈ ਉਹਨਾਂ ਨੇ ਇੱਕ ਇੱਕ ਲੱਖ ਇੱਕ ਇੱਕ ਲੱਖ ਰੁਪਈਆ ਉਹਨਾਂ ਲਈ ਭੇਜਿਆ ਆ ਤੇ ਬੜਾ ਵੱਡਾ ਦਿਲ ਆ ਜੀ। ਤੇ ਬਾਕੀ ਉਹਨਾਂ ਨੇ ਇਹ ਵੀ ਮੈਨੂੰ ਸੁਨੇਹਾ ਦੇ ਕੇ ਭੇਜਿਆ ਵੀ ਜੋ ਇੱਥੇ ਮਕਾਨ ਨੇ ਕਿਸੇ ਦੇ ਢਹੇ ਆ ਅ, ਜਾਂ ਕਿਸੇ ਦੀ ਛੱਤ ਗਿਰੀ ਆ ਜਾਂ ਕਿਸੇ ਤਰ੍ਹਾਂ ਦੀ ਵੀ ਹੋਰ ਜ਼ਰੂਰਤ ਹੈਗੀ ਆ, ਉਹ ਅਜੇ ਚ ਜਾਰੀ ਆ। ਉਹ ਜਦੋਂ ਰਿਪੋਰਟ ਇੱਥੋਂ ਜਾਏਗੀ, ਅਸੀਂ ਉਹਨਾਂ ਦੇ ਵੀ ਚੈੱਕ ਲੈ ਕੇ ਅ, ਤੁਹਾਡੇ ਕੋਲ ਪਹੁੰਚਾਂਗੇ। ਤੇ ਸਪੈਸ਼ਲੀ ਧੰਨਵਾਦ ਕਰਦਾ ਕਟਾਰੀਆ ਸਾਹਿਬ ਦਾ, ਜਿਨ੍ਹਾਂ ਨੇ ਟਾਈਮ ਕੱਢਿਆ ਤੇ ਅੱਜ ਇੱਥੇ ਆਏ ਨੇ ਤੇ ਸਾਡੀ ਮਦਦ ਕੀਤੀ ਆ। ਇੱਥੇ ਲੋਕਲ ਜਿਹੜੀ ਅਫੀਸ਼ੀਅਲਸ ਆਏ ਨੇ, ਤਹਿਸੀਲਦਾਰ ਸਾਹਿਬ, ਸਰਪੰਚ ਸਾਹਿਬ, ਨੰਬਰਦਾਰ, ਤੇ ਸਪੈਸ਼ਲੀ ਜਿਹੜੀ ਇੱਥੋਂ ਦੀ ਸਰਬੱਤ ਦੀ ਭਲਾ ਟੀਮ ਆ, ਅ, ਬੀਬੀ ਅਮਰਜੀਤ ਕੌਰ ਪ੍ਰਧਾਨ ਤੇ ਬਾਕੀ ਉਹਨਾਂ ਦੀ ਸਾਰੀ ਟੀਮ, ਜਿਹੜੇ ਬੜੇ ਅ, ਤਰੀਕੇ ਨਾਲ ਆਪਣਾ ਕੰਮ ਕਰ ਰਹੇ ਨੇ, ਮੈਂ ਇਹਨਾਂ ਨੂੰ ਵਧਾਈ ਦਿੰਦਾ। ਤੇ ਮਹਾਰਾਜ ਇੱਦਾਂ ਹੀ ਪਟਿਆਲੇ ਜੱਸਾ ਸਿੰਘ ਹੁਣੀ ਨੇ, ਉਹ ਬੜੀ ਅ, ਇਹਨਾਂ ਦੇ ਨਾਲ ਰਲ ਕੇ ਕੰਮ ਕਰਦੇ ਨੇ ਸਾਰੇ ਪੰਜਾਬ ਦੇ ਵਿੱਚ ਕਿਤੇ ਵੀ ਲੋੜ ਹੁੰਦੀ ਆ। ਤੇ ਹੋਪਫੁਲੀ ਜਿੱਦਾਂ ਕਟਾਰੀਆ ਨੇ ਸਾਹਿਬ ਨੇ ਕਿਹਾ ਵੀ ਮੁੜ ਕੇ ਇਹੋ ਜਿਹਾ ਟਾਈਮ ਨਾ ਆਵੇ ਸਾਡੇ ਇੱਥੇ। ਪਤਾ ਪਹਿਲਾਂ ਹੀ ਇਹ ਥੋੜ੍ਹਾ ਜਿਹਾ ਏਰੀਆ ਪਿੱਛੇ ਹੈਗਾ ਆ ਤੇ ਸਾਨੂੰ ਇੱਦਾਂ ਦੀ ਕੋਈ ਇਹੋ ਜਿਹੀ ਮਾਰ ਨਾ ਪਵੇ, ਮਹਾਰਾਜ ਕਿਰਪਾ ਰੱਖ ਕਰੇ। ਤੇ ਬਾਕੀ ਜੋ ਇਹਨਾਂ ਨੇ ਬੱਚਿਆਂ ਨੂੰ ਅ, ਸਿੱਖਿਆ ਦਿੱਤੀ ਆ, ਉਹ ਬਹੁਤ ਵਧੀਆ ਗੱਲ ਕੀਤੀ ਆ ਤੇ ਉਹਨਾਂ ਦੇ ਪੇਰੈਂਟਸ ਨੂੰ ਕਿਹਾ ਵੀ ਇਹ ਪੈਸੇ ਸਹੀ ਤਰੀਕੇ ਨਾਲ ਉਹਨਾਂ ਨੂੰ ਜੋ ਚਾਹੁੰਦੇ ਆ ਉਹ ਲੈ ਕੇ ਦੇਣ। ਇੰਨੀ ਗੱਲ ਕਹਿੰਦਾ ਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਰ, ਕਿੰਨੇ ਚੈੱਕ ਦਿੱਤੇ ਗਏ ਆ, ਕਿੰਨੀ ਰਾਸ਼ੀ ਸੀ?
ਆ ਬਾਰਾਂ ਚੈੱਕ ਦਿੱਤੇ ਗਏ ਜੀ ਬਾਰਾਂ ਪਰਿਵਾਰਾਂ ਨੂੰ ਤੇ ਹਰੇਕ ਨੂੰ ਇੱਕ ਇੱਕ ਲੱਖ।
ਹਾਂਜੀ।
ਹਾਂਜੀ ਕਟਾਰੀਆ ਸਾਹਿਬ, ਅੱਜ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਦੇ ਵੱਲੋਂ ਜਿਹੜਾ ਲੜਕੀਆਂ ਦੇ ਸ਼ੁਭ ਕਾਰਜ ਦੇ ਵਿੱਚ ਸਹਿਯੋਗ ਕੀਤਾ ਗਿਆ, ਚੈੱਕ ਭੇਟ ਕੀਤੇ ਗਏ, ਕੀ ਕਹੋਗੇ ਜੀ?
ਮੈਂ ਸਭ ਤੋਂ ਪਹਿਲਾਂ ਤਾਂ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰੂ ਨਜ਼ਰ ਕਰੇ, ਉਸ ਮਾਲਕ ਦੀ ਅਪਾਰ ਕਿਰਪਾ ਹੁੰਦੀ ਆ ਤੇ ਤਾਂ ਹੀ ਖੁਸ਼ੀਆਂ ਦੇ ਜਿਹੜੇ ਕਾਰਜ ਆ ਉਹ ਨੇਪਰੇ ਚੜ੍ਹਦੇ ਆ। ਉਸ ਵਾਹਿਗੁਰੂ ਦੀ ਅਪਾਰ ਕਿਰਪਾ ਨਾਲ ਅੱਜ ਇਹ ਜਿਹੜਾ ਸਮਾਗਮ ਰੱਖਿਆ ਗਿਆ, ਜਿਹਦੇ ਵਿੱਚ ਸਾਡੇ ਐਸ ਪੀ ਸਿੰਘ ਉਬਰਾਏ, ਜਿਨ੍ਹਾਂ ਨੇ ਗਰੀਬ ਪਰਿਵਾਰਾਂ ਜਾਂ ਜਿਹੜੇ ਕਿ ਲੋੜਵੰਦ ਪਰਿਵਾਰਾਂ ਦੇ ਵਾਸਤੇ ਸ਼ਗਨ ਭੇਜਿਆ ਵਾ, ਇੱਕ ਬਹੁਤ ਵੱਡੀ ਗੱਲ ਹੈ, ਕੋਈ ਛੋਟੀ ਜਿਹੀ ਗੱਲ ਨਹੀਂ ਗੀ। ਉਹਨਾਂ ਨੇ ਵੇਖਿਆ, ਜਿਹੜੇ ਡਿਊਟੀ ਲਾਈ ਸਾਡੀ ਭੈਣ ਅਮਰਜੀਤ ਕੌਰ, ਜਿਹੜੇ ਕਿ ਇਸ ਜ਼ਿਲ੍ਹੇ ਦੇ ਪ੍ਰਧਾਨ ਨੇ ਉਸ ਸੰਸਥਾ ਦੇ, ਸਰਬੱਤ ਦਾ ਭਲਾ ਉਸ ਸੰਸਥਾ ਦੇ ਪ੍ਰਧਾਨ ਨੇ, ਉਹਨਾਂ ਨੇ ਜੋ ਉੱਥੇ ਲਿਖ ਕੇ ਭੇਜਿਆ ਉਹਦੇ ਮੁਤਾਬਕ ਫਿਰ ਪੈਸੇ ਆਉਂਦੇ ਆ। ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਅਤੇ ਉਸ ਪਰਮਾਤਮਾ ਦਾ ਵੀ ਤੇ ਐਸ ਪੀ ਸਿੰਘ ਉਬਰਾਏ ਜੀ ਦਾ ਵੀ ਬਹੁਤ ਧੰਨਵਾਦ ਕਰਦਾ। ਮੇਰੇ ਕੋਲੇ ਕੋਈ ਲਫ਼ਜ਼ ਨਹੀਂ, ਮੈਂ ਕਿਹੜਿਆਂ ਲਫ਼ਜ਼ਾਂ ਨਾਲ ਐਸ ਪੀ ਸਿੰਘ ਉਬਰਾਏ ਜੀ ਦਾ ਧੰਨਵਾਦ ਕਰ ਸਕਾਂ, ਜਿਨ੍ਹਾਂ ਨੇ ਇੰਨੇ ਦਿਲ ਖੋਲ੍ਹ ਕੇ ਲੱਖ ਲੱਖ ਰੁਪਈਏ ਦੇ ਚੈੱਕ ਭੇਜੇ ਆ, ਜਿਨ੍ਹਾਂ ਲੜਕੀਆਂ ਦੀ ਸ਼ਾਦੀ ਤੇ ਸ਼ਗਨ ਭੇਜਿਆ ਉਹਨਾਂ ਨੇ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਅਤੇ ਮੈਂ ਇਹਨਾਂ ਨੂੰ ਵੀ, ਬੇਟੀਆਂ ਜਿਹੜੀਆਂ ਇਹ ਸਾਡੀਆਂ ਬੇਟੀਆਂ ਹੀ ਨੇ, ਇਹਨਾਂ ਬੇਟੀਆਂ ਨੂੰ ਮੈਂ ਬੇਨਤੀ ਕਰਦਾ ਵਾਂ ਵੀ ਤੁਸੀਂ ਆਪਦੇ ਸਹੁਰੇ ਘਰ ਜਾ ਕੇ ਇੰਨਾ ਕੁ ਉਹਨਾਂ ਦਾ ਮਨ ਜਿੱਤਣਾ ਵਾ, ਜਿਵੇਂ ਆਪਦੇ ਮਾਂ-ਬਾਪ ਨੂੰ ਇੱਥੇ ਮਾਂ-ਬਾਪ ਸਮਝ ਕੇ ਸੇਵਾ ਕਰਦੀਆਂ ਸੀ, ਉਸੇ ਤਰ੍ਹਾਂ ਸਹੁਰੇ ਪਰਿਵਾਰ ਦੇ ਵਿੱਚ ਜਾ ਕੇ ਆਪਦੇ ਸੱਸ ਸਹੁਰੇ ਨੂੰ ਮਾਂ-ਬਾਪ ਵਾਲਾ ਪਿਆਰ ਦੇਣਾ, ਨਨਾਣ ਨੂੰ, ਦਿਓਰ ਜੇਠ ਨੂੰ ਆਪਦੇ ਭੈਣ ਭਰਾ ਵਰਗਾ ਸਮਝਣਾ। ਪਰਮਾਤਮਾ ਤੁਹਾਡੀ ਲੰਮੀ ਉਮਰ ਕਰੇ, ਇਸੇ ਤਰ੍ਹਾਂ ਹੱਸਦੇ ਵਸਦੇ ਰਹੋ, ਖੁਸ਼ ਰਹੋ। ਪਰਮਾਤਮਾ ਤੁਹਾਡੀ ਜ਼ਿੰਦਗੀ ਤੈਂ ਖੁਸ਼ੀਆਂ ਭਰੀ ਜ਼ਿੰਦਗੀ ਜਿਉਣ ਪਰਮਾਤਮਾ ਕਿਰਪਾ ਕਰੇ, ਚੜ੍ਹਦੀ ਕਲਾ 'ਚ ਰੱਖੇ, ਤੁਹਾਡੇ ਪਰਿਵਾਰ ਦੇ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਲੈ ਕੇ ਆਵੇ। ਇੰਨਾ ਕਹਿੰਦਾ ਹੋਇਆ ਉਸ ਵਾਹਿਗੁਰੂ ਦਾ ਵੀ ਧੰਨਵਾਦ ਕਰਦਾ ਤੇ ਐਸ ਪੀ ਸਿੰਘ ਉਬਰਾਏ ਜੀ ਦਾ ਵੀ, ਜਿਨ੍ਹਾਂ ਦੀ ਬਦੌਲਤ ਅੱਜ ਤੁਹਾਡਾ ਤੁਹਾਡੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਇਹੀ ਕਹਿੰਦਾ ਹੋਇਆ ਖਿਮਾ ਦਾ ਜਾਚਕ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ।
ਹਾਂਜੀ।